ਆਰਟੀਫਿਸ਼ੀਅਲ ਇੰਟੈਲੀਜੈਂਸੀ ਦੀ ਗੱਲ ਆਉਂਦੀ ਹੈ, ਆਪਾਂ ਜਿਹੜਾ ਸਰਚ ਕਰਦੇ ਹਾਂ, ਪਰ ਬਹੁਤ ਸਾਰੀਆਂ ਐਡੀਆਂ ਵੱਡੀਆਂ ਵੱਡੀਆਂ ਮਸ਼ੀਨਾਂ ਜਾਂ ਬਹੁਤ ਸਾਰੀਆਂ ਐਸੀਆਂ ਜਿੱਥੇ ਆਪਾਂ ਫੋਟੋਆਂ ਕਲਾਊਡ ਆ ਗਏ, ਉਹਨਾਂ ਨੂੰ ਜਿਹੜਾ ਆਪਾਂ ਸਾਰਾ ਕੁਝ ਡਾਟਾ ਜਿਹੜਾ ਆਪਣਾ ਸੇਫ ਹੋ ਰਿਹਾ, ਉਹਨਾਂ ਨੂੰ ਠੰਡਾ ਰੱਖਣ ਦੇ ਲਈ ਵੱਡੇ ਵੱਡੇ ਸਮੁੰਦਰਾਂ ਦੇ ਵਿੱਚ ਜਿਹੜਾ ਪਾਣੀ ਦੇ ਵਿੱਚ ਉਹ ਮਸ਼ੀਨਾਂ ਡੁਬੋ ਕੇ ਰੱਖੀਆਂ ਜਾਂਦੀਆਂ ਹੈ, ਕਿਉਂਕਿ ਉਹ ਗਰਮ ਬਹੁਤ ਹੁੰਦੀਆਂ ਹੈ। ਤੁਹਾਡੇ ਏਆਈ ਨੂੰ ਪੁੱਛੇ ਹਰ ਸਵਾਲ ਦੀ ਕੀਮਤ ਕਿਵੇਂ ਪੀਣ ਵਾਲੇ ਪਾਣੀ ਦੇ ਨਾਲ ਅਦਾ ਕੀਤੀ ਜਾ ਰਹੀ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸਾਰਾ ਇਬਰਾਹਿਮ ਲਿਖਦੇ ਨੇ ਬੀਬੀਸੀ ਤੋਂ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਭਾਰਤ ਤੇ Doaba Radio ਦਾ ਮੰਚ। ਆਰਟੀਫਿਸ਼ੀਅਲ ਇੰਟੈਲੀਜੈਂਸੀ ਅੱਜ ਦੇ ਸਮੇਂ ਦੇ ਵਿੱਚ ਬਹੁਤ ਮਸ਼ਹੂਰ ਹੋ ਰਹੀ ਹੈ। ਏਆਈ ਦੀ ਵਰਤੋਂ ਬਹੁਤ ਹੀ ਤੇਜ਼ੀ ਦੇ ਨਾਲ ਵੱਧ ਰਹੀ ਹੈ, ਪਰ ਇਹ ਇੱਕ ਪਿਆਸੀ ਤਕਨਾਲੋਜੀ ਹੈ ਜਿਸ ਨੂੰ ਠੰਡਾ ਕਰਨ ਦੇ ਲਈ ਭਾਰੀ ਜਿਹੜਾ ਮਾਤਰਾ ਦੇ ਵਿੱਚ ਬਿਜਲੀ ਉਤਪਾਦਨ ਦੇ ਲਈ ਵੱਡੇ ਪੱਧਰ ਦੇ ਉੱਤੇ ਪਾਣੀ ਦੀ ਜ਼ਰੂਰਤ ਹੈ। ਸੰਯੁਕਤ ਰਾਸ਼ਟਰ ਦੇ ਅਨੁਸਾਰ ਦੁਨੀਆ ਦੀ ਅੱਧੀ ਆਬਾਦੀ ਪਹਿਲਾਂ ਹੀ ਪਾਣੀ ਦੀ ਕਮੀ ਦੇ ਨਾਲ ਜਲਵਾਯੂ ਪਰਿਵਰਤਨ ਤੇ ਵੱਧਦੀ ਮੰਗ ਦੇ ਨਾਲ ਇਹ ਘਾਟ ਹੋਰ ਵਧਣ ਦਾ ਵਧਣ ਦਾ ਜਿਹੜਾ ਖਦਸ਼ਾ ਹੋ ਰਿਹਾ। ਕੀ ਏਆਈ ਦਾ ਤੇਜ਼ੀ ਦੇ ਨਾਲ ਵਿਸਤਾਰ ਹਾਲਤ ਨੂੰ ਹੋਰ ਬਦਤਰ ਕਰ ਦੇਵੇਗਾ? ਇਹ ਸਾਹਮਣੇ ਸਵਾਲ ਖੜ੍ਹੇ ਨੇ। ਏਆਈ ਕਿੰਨਾ ਪਾਣੀ ਵਰਤਦਾ ਹੈ, ਕਿੰਨਾ ਪਾਣੀ ਪੀਂਦਾ ਹੈ, ਨਿਗਲਦਾ ਹੈ? ਓਪਨ ਏਆਈ ਦੇ ਸੀਈਓ ਸੈਮ ਅਲਟਮਨ ਦਾ ਕਹਿਣਾ ਹੈ ਕਿ ਚੈਟ ਜੀਪੀਟੀ ਨੂੰ ਇੱਕ ਪੁੱਛਗਿੱਛ ਕਰਨ ਦੇ ਲਈ ਇੱਕ ਚਮਚ ਦਾ ਪੰਦਰਵਾਂ ਹਿੱਸਾ ਪਾਣੀ ਵਰਤਿਆ ਜਾਂਦਾ ਹੈ। ਹਾਲਾਂਕਿ ਕੈਲੀਫੋਰਨੀਆ ਤੇ ਟੈਕਸਾਸ ਦੇ ਵਿੱਚ ਅਮਰੀਕੀ ਵਿਦਵਾਨਾਂ ਵੱਲੋਂ ਕੀਤੇ ਗਏ ਇੱਕ ਸਟੱਡੀ ਦੇ ਉੱਤੇ ਸਿੱਟਾ ਕੱਢਿਆ ਗਿਆ ਕਿ ਕੰਪਨੀ ਦੇ ਜੀ ਪੀ ਟੀ ਥ੍ਰੀ ਮਾਡਲ ਤੋਂ ਦਸ ਤੋਂ ਪੰਜਾਹ ਜਵਾਬਾਂ ਦੇ ਦੌਰਾਨ ਅੱਧਾ ਲੀਟਰ ਪਾਣੀ ਜਿਹੜਾ ਵਰਤਿਆ ਜਾਂਦਾ ਹੈ। ਜੇ ਤੁਸੀਂ ਏਆਈ ਦੇ ਜ਼ਰੀਏ ਤੁਸੀਂ ਕੋਈ ਸਵਾਲ ਪੁੱਛਦੇ ਹੋ, ਦਸ ਤੋਂ ਪੰਜਾਹ ਸਵਾਲ ਪੁੱਛਦੇ ਹੋ, ਤੇ ਉਹਦੇ ਉੱਤੇ ਅੱਧਾ ਲੀਟਰ ਪਾਣੀ ਜਿਹੜਾ ਖਰਚ ਹੋ ਜਾਂਦਾ ਹੈ, ਜਿਸ ਤੋਂ ਭਾਵ ਹੈ ਕਿ ਪ੍ਰਤੀ ਜਵਾਬ ਦੇ ਲਈ ਦੋ ਤੋਂ ਦਸ ਚਮਚੇ ਪਾਣੀ ਵਰਤਿਆ ਜਾਂਦਾ ਹੈ। ਵਰਤੇ ਗਏ ਪਾਣੀ ਦੀ ਮਾਤਰਾ ਦੇ ਅਨੁਸਾਰ ਪੁੱਛਗਿੱਛ ਦੀ ਕਿਸ ਕਿਸਮ ਜਿਹੜੀ ਹੈ, ਜਵਾਬ ਦੀ ਲੰਬਾਈ ਹੈ, ਜਵਾਬ ਕਿੱਥੇ ਦਿੱਤਾ ਜਾਂਦਾ ਹੈ, ਗਣਨਾ ਵਿੱਚ ਧਿਆਨ ਦੇ ਵਿੱਚ ਰੱਖੇ ਗਏ ਕਾਰਕਾਂ ਵਰਗੀਆਂ ਚੀਜ਼ਾਂ ਦੇ ਉੱਤੇ ਨਿਰਭਰ ਕਰਦਾ ਹੈ। ਅਮਰੀਕੀ ਵਿਦਵਾਨਾਂ ਅਮਰੀਕੀ ਵਿਦਵਾਨਾਂ ਨੇ ਦੇ ਅਨੁਸਾਰ ਲਗਭਗ ਦਸ ਤੋਂ ਪੰਜਾਹ ਪ੍ਰਸ਼ਨਾਂ ਦੇ ਲਈ ਪੰਜ ਸੌ ਮਿਲੀਲੀਟਰ ਯਾਨੀ ਕਿ ਅੱਧਾ ਲੀਟਰ ਪਾਣੀ ਵਰਤਿਆ ਜਾਂਦਾ ਹੈ, ਜੋ ਬਿਜਲੀ ਪੈਦਾ ਕਰਨ ਦੇ ਲਈ ਕਾਫੀ ਹੁੰਦਾ ਹੈ, ਜਿਵੇਂ ਕਿ ਕੋਲਾ, ਗੈਸ ਜਾਂ ਪਰਮਾਣੂ ਪਾਵਰ ਸਟੇਸ਼ਨਾਂ 'ਤੇ ਟਰਬਾਈਨਾਂ ਚਲਾਉਣ ਵਾਲੀ ਭਾਫ ਦੇ ਵਿੱਚ। ਇਸ ਦੇ ਵਿੱਚ ਅਲਤਮਨ ਦੇ ਅੰਕੜੇ ਦੇ ਵਿੱਚ ਸ਼ਾਮਲ ਨਹੀਂ ਹੋ ਸਕਦੇ ਨੇ, ਪਰ ਉਹ ਬੀਬੀਸੀ ਦੇ ਦੁਆਰਾ ਪੁੱਛੇ ਜਾਣ ਦੇ ਉੱਤੇ ਓਪਨ ਏਆਈ ਦੇ ਗਣਨਾਵਾਂ ਦੇ ਵੇਰਵੇ ਨਹੀਂ ਦਿੱਤੇ ਨੇ।
ਫਿਰ ਵੀ ਪਾਣੀ ਦੀ ਵਰਤੋਂ ਵੱਧਦੀ ਹੀ ਜਾਂਦੀ ਹੈ। ਓਪਨ ਏ ਆਈ ਕਹਿੰਦਾ ਹੈ ਕਿ chat G T P chat G T P ਹਰ ਰੋਜ਼ ਇੱਕ ਅਰਬ ਪ੍ਰਸ਼ਨਾਂ ਦੇ ਜਵਾਬ ਦਿੰਦਾ ਹੈ। ਜਿਹੜਾ ਕੰਪਿਊਟਰ ਸਿਸਟਮ ਹੈ, ਸਾਰਾ ਰੋਬੋਟ ਸਿਸਟਮ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਹਰ ਰੋਜ਼ ਇੱਕ ਅਰਬ ਦੁਨੀਆ ਦੇ ਵਿੱਚ ਪ੍ਰਸ਼ਨ ਦਾ ਜਵਾਬ ਦਿੰਦਾ ਹੈ ਤੇ ਬਹੁਤ ਸਾਰੇ ਏ ਆਈ ਬੋਟਾਂ ਦੇ ਵਿੱਚੋਂ ਸਿਰਫ ਇੱਕ ਹੈ। ਅਮਰੀਕੀ ਅਧਿਐਨ ਦਾ ਅੰਦਾਜ਼ਾ ਕਿ ਵੀਹ ਸੌ ਸਤਾਈ ਤੱਕ ਏ ਆਈ ਉਦਯੋਗ ਹਰ ਸਾਲ ਪੂਰੇ ਡੈਨਮਾਰਕ ਦੇਸ਼ ਦੇ ਨਾਲੋਂ ਚਾਰ ਤੋਂ ਛੇ ਗੁਣਾ ਜ਼ਿਆਦਾ ਪਾਣੀ ਦੀ ਵਰਤੋਂ ਕਰ ਲ ਕਰੇਗਾ। ਅਧਿਐਨ ਦੇ ਲੇਖਕਾਂ ਦੇ ਵਿੱਚੋਂ ਇੱਕ ਗੱਲ ਕਹਿੰਦੇ ਨੇ, ਕੈਲੀਫੋਰਨੀਆ ਯੂਨੀਵਰਸਿਟੀ ਰਿਵਰ ਸਾਈਡ ਤੋਂ ਪ੍ਰੋਫੈਸਰ ਸ਼ਾਓਲੀ ਰੇਨ ਦੱਸਦੇ ਨੇ ਕਿ ਅਸੀਂ ਜਿੰਨਾ ਜ਼ਿਆਦਾ ਏ ਆਈ ਵਰਤਦੇ ਹਾਂ, ਅਸੀਂ ਪਾਣੀ ਦੀ ਓਨੀ ਹੀ ਖਪਤ ਕਰਦੇ ਹਾਂ। ਏ ਆਈ ਪਾਣੀ ਦੀ ਵਰਤੋਂ ਕਿਵੇਂ ਕਰਦਾ ਹੈ? ਈਮੇਲਾਂ ਤੇ ਸਟ੍ਰੀਮਿੰਗ ਤੋਂ ਲੈ ਕੇ ਲੇਖਾਂ ਜਾਂ ਡੀਪ ਫੇਕ ਤੱਕ ਔਨਲਾਈਨ ਗਤੀਵਿਧੀਆਂ ਨੂੰ ਡਾਟਾ ਸੈਂਟਰਾਂ ਨਾਮ ਦੀਆਂ ਵੱਡੀਆਂ ਸਹੂਲਤਾਂ ਦੇ ਵਿੱਚ ਕੰਪਿਊਟਰ ਸਰਵਰਾਂ ਦੇ ਵੱਡੇ ਰੈਕਾਂ ਦੁਆਰਾ ਪ੍ਰੋਸੈਸ ਕੀਤਾ ਜਾਂਦਾ ਹੈ ਤੇ ਕੁਝ ਲਈ ਤਾਂ ਇਹ ਫੁੱਟਬਾਲ ਮੈਦਾਨਾਂ ਵਾਂਗ ਵੱਡੇ ਹੁੰਦੇ ਆ। ਐਡੇ ਐਡੇ ਵੱਡੇ ਸਾਈਜ਼ ਦੇ ਕੰਪਿਊਟਰ ਜਿਹੜੇ ਸਾਰਾ ਡਾਟਾ ਜਿਹਨਾਂ ਵਿੱਚ ਇਕੱਠਾ ਕੀਤਾ ਜਾਂਦਾ ਹੈ ਤੇ ਉਹ ਜਿਹੜੇ ਨੇ ਸਮੁੰਦਰਾਂ ਦੇ ਵਿੱਚ ਜਿਹੜੇ ਡੋਬ ਕੇ ਰੱਖੇ ਜਾਂਦੇ ਆ ਵੀ ਜਿਹੜਾ ਉਹ ਗਰਮ ਨਾ ਹੋਣ, ਉਹਨਾਂ ਨੂੰ ਠੰਡਾ ਰੱਖਣ ਲਈ। ਜਿੱਦਾਂ ਆਪਣਾ ਨਾ ਜੀਟਰ ਇੰਜਣ ਹੁੰਦਾ ਸੀ ਪੁਰਾਣਾ, ਤੇ ਇੱਕ ਪਾਸੇ ਪੀਪਾ ਪਾਣੀ ਦਾ ਭਰ ਕੇ ਉਹਨੂੰ ਠੰਡਾ ਕਰਨ ਦੇ ਲਈ ਲਾ ਦਿੱਤਾ ਜਾਂਦਾ ਸੀ ਤੇ ਪਾਣੀ ਉਹ ਘੁੰਮ ਕੇ ਵਾਪਸ ਉਹਦੇ ਵਿੱਚ ਹੀ ਪਈ ਜਾਂਦਾ ਸੀ। ਤੇ ਇਸੇ ਤਰ੍ਹਾਂ ਹੀ ਤੇ ਉਹ ਭਾਫ ਛੱਡਦਾ ਸੀ, ਪਾਣੀ ਗਰਮ ਹੋ ਜਾਂਦਾ ਸੀ ਜਦੋਂ ਇੰਜਣ ਦੇ ਵਿੱਚ ਦੀ ਘੁੰਮ ਕੇ ਆਉਂਦਾ ਸੀ। ਤੇ ਇਸੇ ਤਰ੍ਹਾਂ ਹੁਣ ਉਹ ਜਿਹੜਾ ਸਮੁੰਦਰਾਂ ਦਾ ਪਾਣੀ ਹੈ ਜਾਂ ਹੋਰ ਸਾਰੀਆਂ ਚੀਜ਼ਾਂ ਨੇ, ਉਹ ਹੀਟ ਕਿਤੇ ਨਾ ਕਿਤੇ ਤਾਂ ਜਾ ਰਹੀ ਹੈ ਨਾ, ਤੇ ਉਹ ਜਾਨਵਰਾਂ ਦਾ ਜਾਂ ਸਮੁੰਦਰੀ ਜੀਵਾਂ ਦਾ ਕਿਤੇ ਨਾ ਕਿਤੇ ਉਹਨਾਂ ਦੇ ਉੱਤੇ ਵੀ ਤਾਂ ਇਫੈਕਟ ਛੱਡੇਗੀ। ਪਰ ਲੋਕ ਆਮ ਜਿਹੜੇ ਨੇ ਉਹਨਾਂ ਨੂੰ ਕਿਹਾ ਜਾਂਦਾ ਕਿ ਇਹ ਭਾਈ ਚੀਜ਼ਾਂ ਦੇ ਉੱਤੇ ਪਰਹੇਜ਼ ਰੱਖੋ, ਜਿਹੜਾ ਵਾਤਾਵਰਨ ਵਿਗੜ ਰਿਹਾ ਹੈ, Global Warming ਹੋ ਰਹੀ ਹੈ, ਪਰ ਇਹਨਾਂ ਚੀਜ਼ਾਂ ਵੱਲ ਕਦੇ ਨਹੀਂ ਧਿਆਨ ਦਿੱਤਾ ਜਾਂ ਨਾ ਹੀ ਆਵਾਜ਼ ਉਠਾਈ ਜਾਂਦੀ ਹੈ। ਕਹਿੰਦੇ ਨੇ ਕਿ ਕੁਝ ਲਈ ਤਾਂ ਇਹ ਜਿਹੜਾ ਫੁੱਟਬਾਲ ਮੈਦਾਨਾਂ ਵਾਂਗ ਵੱਡੇ ਹੁੰਦੇ ਹੈ, ਇਹ ਕੰਪਿਊਟਰਾਂ ਦੇ ਵਿੱਚੋਂ ਬਿਜਲੀ ਦੇ ਵਹਿਣ ਦੇ ਕਾਰਨ ਗਰਮ ਹੋ ਜਾਂਦੇ ਹੈ। ਪਾਣੀ ਆਮ ਤੌਰ ਦੇ ਉੱਤੇ ਸਾਫ਼ ਤੇ ਤਾਜ਼ਾ ਪਾਣੀ ਅਕਸਰ ਕੂਲਿੰਗ ਸਿਸਟਮਾਂ ਦੇ ਵਿੱਚ ਇੱਕ ਮੁੱਖ ਤੱਤ ਹੁੰਦਾ ਹੈ। ਤਰੀਕੇ ਵੱਖੋ ਵੱਖਰੇ ਹੋ ਸਕਦੇ ਹੈ, ਪਰ ਕੁਝ ਦੇ ਲਈ ਇਹ ਅੱਸੀ ਫੀਸਦ ਤੱਕ ਵਰਤੇ ਗਏ ਨੇ। ਪਾਣੀ ਦਾ ਵਾਯੂਮੰਡਲ ਵਿੱਚ ਭਾਫ ਬਣਾ ਸਕਦੇ ਨੇ। ਏ ਆਈ ਕੰਮਾਂ ਦੇ ਲਈ ਰਵਾਇਤੀ ਔਨਲਾਈਨ ਕੰਮਾਂ ਦੇ ਨਾਲੋਂ ਬਹੁਤ ਜ਼ਿਆਦਾ ਕੰਪਿਊਟਿੰਗ ਸ਼ਕਤੀ ਦੀ ਲੋੜ ਹੁੰਦੀ ਹੈ, ਜਿਵੇਂ ਕਿ ਖਰੀਦਦਾਰੀ ਕਰਨਾ ਜਾਂ ਵੈੱਬ ਦੇ ਉੱਤੇ ਖੋਜ ਕਰਨਾ, ਖਾਸ ਕਰਕੇ ਗੁੰਝਲਦਾਰ ਗਤੀਵਿਧੀਆਂ ਜਿਵੇਂ ਕਿ ਚਿੱਤਰ ਜਾਂ ਵੀਡੀਓ ਬਣਾਉਣ ਦੇ ਲਈ। ਇਸ ਦੇ ਲਈ ਉਹ ਜ਼ਿਆਦਾ ਬਿਜਲੀ ਦੀ ਵਰਤੋਂ ਕਰਦੇ ਹੈ। ਅੰਤਰ ਨੂੰ ਮਾਪਣਾ ਔਖਾ ਹੈ, ਕਿੰਨਾ ਫਰਕ ਹੈ, ਪਰ ਅੰਤਰਰਾਸ਼ਟਰੀ ਊਰਜਾ ਏਜੰਸੀ ਜਿਹੜੀ ਹੈ ਆਈ ਈ ਏ ਵੱਲੋਂ ਇੱਕ ਅਨੁਮਾਨ ਸੁਝਾਅ ਦਿੰਦਾ ਹੈ ਕਿ ਚੈਟ ਜੀਪੀਟੀ ਪੁੱਛਗਿੱਛ ਗੂਗਲ ਖੋਜ ਪੁੱਛਗਿੱਛ ਦੇ ਨਾਲੋਂ ਲਗਭਗ ਦਸ ਗੁਣਾ ਜ਼ਿਆਦਾ ਬਿਜਲੀ ਦੀ ਵਰਤੋਂ ਕਰਦੀ ਹੈ ਤੇ ਵਧੇਰੇ ਬਿਜਲੀ ਦਾ ਅਰਥ ਹੈ ਵਧੇਰੀ ਗਰਮੀ। ਇਸ ਦੇ ਲਈ ਵਧੇਰੇ ਕੂਲਿੰਗ ਦੀ ਵੀ ਜ਼ਰੂਰਤ ਪੈਂਦੀ ਹੈ। ਕੰਪਨੀ ਦੀਆਂ ਸਭ ਤੋਂ ਤਾਜ਼ਾ ਵਾਤਾਵਰਣ ਰਿਪੋਰਟਾਂ ਅਨੁਸਾਰ ਉਹ ਦੱਸਦੇ ਹੈ, ਗੂਗਲ ਕਹਿੰਦਾ ਹੈ ਕਿ ਜੋ ਪਾਣੀ ਉਹ ਕੱਢਦੇ ਹੈ ਉਸ ਦਾ ਚੌਦਾਂ ਫੀਸਦ ਪਾਣੀ ਦੀ ਕਮੀ ਦੇ ਉੱਚ ਜੋਖਮ ਵਾਲੇ ਖੇਤਰਾਂ ਤੋਂ ਤੇ ਚੌਦਾਂ ਪਰਸੈਂਟ ਮੱਧਮ ਜੋਖਮ ਵਾਲੇ ਖੇਤਰਾਂ ਤੋਂ ਵਰਤਦਾ ਹੈ, ਜਦਕਿ ਮਾਈਕਰੋਸਾਫਟ ਜਿਹੜਾ ਹੈ ਉਹਦਾ ਕਹਿਣਾ ਹੈ ਕਿ ਉਹ ਆਪਣੇ ਪਾਣੀ ਦਾ ਛਿਆਲੀ ਫੀਸਦ ਪਾਣੀ ਜਲ ਸੰਕਟ ਵਾਲੇ ਖੇਤਰਾਂ ਤੋਂ ਲੈਂਦਾ ਹੈ ਤੇ ਮੈਟਾ ਕਹਿੰਦਾ ਹੈ ਕਿ ਉਹ ਆਪਣੇ ਪਾਣੀ ਦਾ ਛੱਬੀ ਫੀਸਦ ਪਾਣੀ ਉੱਚ ਜਾਂ ਬਹੁਤ ਜ਼ਿਆਦਾ ਜਲ ਸੰਕਟ ਵਾਲੇ ਖੇਤਰਾਂ ਤੋਂ ਲੈ ਰਿਹਾ ਹੈ। ਏ ਆਈ ਦੇ ਲਈ ਪਾਣੀ ਦੀ ਵਰਤੋਂ ਕਿੰਨੀ ਤੇਜ਼ੀ ਦੇ ਨਾਲ ਵੱਧ ਰਹੀ ਹੈ? ਵੱਡੀਆਂ ਏ ਆਈ ਤਕਨੀਕੀ ਕੰਪਨੀਆਂ ਆਪਣੀਆਂ ਏ ਆਈ ਗਤੀਵਿਧੀਆਂ ਰਾਹੀਂ ਖਾਸ ਤੌਰ ਦੇ ਉੱਤੇ ਵਰਤੇ ਜਾਣ ਵਾਲੇ ਪਾਣੀ ਦੇ ਅੰਕੜੇ ਨਹੀਂ ਦਿੰਦੀਆਂ ਨੇ, ਪਰ ਉਹਨਾਂ ਦੀ ਕੁੱਲ ਪਾਣੀ ਦੀ ਵਰਤੋਂ ਵੱਧ ਰਹੀ ਹੈ। ਓਪਨ ਏ ਆਈ ਦੇ ਵਿੱਚ ਇੱਕ ਪ੍ਰਮੁੱਖ ਨਿਵੇਸ਼ਕ ਤੇ ਸ਼ੇਅਰਧਾਰਕ ਗੂਗਲ, ਮੈਟਾ, ਮਾਈਕਰੋਸਾਫਟ ਵਾਤਾਵਰਣ ਰਿਪੋਰਟਾਂ ਦੇ ਅਨੁਸਾਰ ਵੀਹ ਸੌ ਵੀਹ ਤੋਂ ਉਹਨਾਂ ਦੇ ਪਾਣੀ ਦੀ ਵਰਤੋਂ ਦੇ ਵਿੱਚ ਕਾਫੀ ਵਾਧਾ ਦੇਖਿਆ ਜਾ ਸਕਦਾ ਹੈ। ਉਸ ਸਮੇਂ ਦੇ ਵਿੱਚ ਗੂਗਲ ਦੀ ਪਾਣੀ ਦੀ ਵਰਤੋਂ ਲਗਭਗ ਦੁੱਗਣੀ ਹੋ ਗਈ। ਐਮਾਜ਼ਨ ਵੈਬ ਸਰਵਿਸਿਜ਼ ਜਿਹੜੀ ਹੈ ਏ ਡਬਲਿਊ ਐਸ ਨੇ ਅੰਕੜੇ ਨਹੀਂ ਦਿੱਤੇ ਨੇ। ਏ ਆਈ ਦੀ ਮੰਗ ਵਧਣ ਦੀ ਉਮੀਦ ਦੇ ਨਾਲ ਆਈ ਈ ਏ ਨੇ ਭਵਿੱਖਬਾਣੀ ਕੀਤੀ ਹੈ ਕਿ ਵੀਹ ਸੌ ਤੀਹ ਤੱਕ ਆਉਣ ਵਾਲੇ ਸਮੇਂ 'ਚ ਡਾਟਾ ਸੈਂਟਰਾਂ ਦੀ ਪਾਣੀ ਦੀ ਵਰਤੋਂ ਲਗਭਗ ਦੁੱਗਣੀ ਹੋ ਜਾਵੇਗੀ, ਜਿਸ ਦੇ ਵਿੱਚ ਊਰਜਾ ਉਤਪਾਦਨ ਤੇ ਕੰਪਿਊਟਰ ਚਿਪਸ ਦੇ ਨਿਰਮਾਣ ਦੇ ਵਿੱਚ ਜਿਹੜਾ ਵਰਤਿਆ ਜਾਣ ਵਾਲਾ ਪਾਣੀ ਵੀ ਸ਼ਾਮਲ ਹੈ। ਗੂਗਲ ਦਾ ਕਹਿਣਾ ਹੈ ਕਿ ਉਸ ਡਾਟਾ ਸੈਂਟਰਾਂ ਨੇ ਵੀਹ ਸੌ ਚੌਵੀ ਦੇ ਵਿੱਚ ਪਾਣੀ ਦੇ ਸਰੋਤਾਂ ਤੋਂ ਸੈਂਤੀ ਬਿਲੀਅਨ ਲੀਟਰ ਕੱਢੇ ਹੈ, ਜਿਨ੍ਹਾਂ ਦੇ ਵਿੱਚੋਂ ਉਨੱਤੀ ਬਿਲੀਅਨ ਲੀਟਰ ਖਪਤ ਹੋਏ ਹੈ, ਜੋ ਕਿ ਮੁੱਖ ਤੌਰ ਦੇ ਉੱਤੇ ਵਾਸ਼ਪੀਕਰਨ ਨੂੰ ਦਰਸਾਉਂਦਾ ਹੈ। ਕੀ ਇਹ ਬਹੁਤ ਜ਼ਿਆਦਾ ਹੈ? ਇਹ ਇਸ ਗੱਲ ਦੇ ਉੱਤੇ ਨਿਰਭਰ ਕਰਦਾ ਹੈ ਕਿ ਤੁਸੀਂ ਇਸ ਦੀ ਤੁਲਨਾ ਕਿਸ ਦੇ ਨਾਲ ਕਰਦੇ ਹੋ। ਇਸ ਦੇ ਨਾਲ ਸੰਯੁਕਤ ਰਾਸ਼ਟਰ ਦੇ ਵੱਲੋਂ ਸੁਝਾਇਆ ਗਿਆ ਕਿ ਸੋਲਾਂ ਲੱਖ ਲੋਕਾਂ ਦੇ ਲਈ ਇੱਕ ਸਾਲ ਦੇ ਲਈ ਰੋਜ਼ਾਨਾ ਘੱਟੋ ਘੱਟ ਪੰਜਾਹ ਲੀਟਰ ਪਾਣੀ ਉਪਲਬਧ ਹੋ ਸਕੇਗਾ। ਤੇ ਭਾਈ ਪੰਜਾਬ ਨੂੰ ਜਿਹੜਾ ਝੋਨੇ ਨੇ ਮਾਰ ਲਿਆ ਤੇ ਦੁਨੀਆ ਨੂੰ ਹੁਣ ਏ ਆਈ ਨੇ ਮਾਰ ਲੈਣਾ। ਸੁੱਕੇ ਖੇਤਰਾਂ ਦੇ ਵਿੱਚ ਡਾਟਾ ਸੈਂਟਰ ਕਿਉਂ ਬਣਾਏ ਗਏ ਨੇ? ਯੂਰਪ, ਲਾਤੀਨੀ ਅਮਰੀਕਾ ਤੇ ਐਰੀਜ਼ੋਨਾ ਵਰਗੇ ਅਮਰੀਕੀ ਰਾਜਾਂ ਸਮੇਤ ਦੁਨੀਆ ਦੇ ਕੁਝ ਸੋਕੇ ਪ੍ਰਭਾਵਿਤ ਹਿੱਸਿਆਂ ਦੇ ਵਿੱਚ ਹਾਲ ਹੀ ਦੇ ਸਾਲਾਂ ਦੇ ਵਿੱਚ ਡਾਟਾ ਸੈਂਟਰਾਂ ਦਾ ਸਥਾਨਕ ਜਿਹੜਾ ਵਿਰੋਧ ਸੁਰੱਖਿਆ ਦੇ ਵਿੱਚ ਆਇਆ, ਸੁਰਖੀਆਂ ਦੇ ਵਿੱਚ ਆਇਆ। ਸਪੇਨ ਦੇ ਵਿੱਚ ਡਾਟਾ ਸੈਂਟਰਾਂ ਦੇ ਵਿਸਤਾਰ ਦੇ ਨਾਲ ਲੜਨ ਦੇ ਲਈ Your cloud is drying up my river, ਕਿਆ ਬਾਤ ਹੈ, ਕਿੱਡਾ ਵੱਡਾ ਸਿਰਲੇਖ ਹੈ। Your cloud is drying up my river ਦੇ ਨਾਮ ਦਾ ਇੱਕ ਵਾਤਾਵਰਣ ਸਮੂਹ ਦਾ ਗਠਨ ਹੈ ਕੀਤਾ ਹੈ। ਚਿਲੀ ਤੇ ਉਰਗਏ ਦੋਵੇਂ ਹੀ ਗੰਭੀਰ ਸੋਕੇ ਤੋਂ ਪ੍ਰਭਾਵਿਤ ਨੇ। ਪਾਣੀ ਤੱਕ ਪਹੁੰਚ ਨੂੰ ਲੈ ਕੇ ਵਿਰੋਧ ਪ੍ਰਦਰਸ਼ਨਾਂ ਤੋਂ ਬਾਅਦ ਗੂਗਲ ਨੇ ਡਾਟਾ ਸੈਂਟਰਾਂ ਦੇ ਲਈ ਯੋਜਨਾਵਾਂ ਨੂੰ ਰੋਕ ਦਿੱਤਾ ਜਾਂ ਫਿਰ ਬਦਲ ਦਿੱਤਾ। ਦੁਨੀਆ ਭਰ ਦੇ ਵਿੱਚ ਡੇਢ ਸੌ ਤੋਂ ਵੱਧ ਡਾਟਾ ਸੈਂਟਰ ਚਲਾਉਣ ਵਾਲੇ ਐਨ ਟੀ ਟੀ ਡਾਟਾ ਦੇ ਸੀ ਈ ਓ ਅਭਿਜੀਤ ਦੁਬੇ ਦਾ ਕਹਿਣਾ ਕਿ ਗਰਮ, ਸੁੱਕੇ ਖੇਤਰਾਂ ਦੇ ਵਿੱਚ ਕੇਂਦਰ ਬਣਾਉਣ ਦੇ ਵਿੱਚ ਦਿਲਚਸਪੀ ਵੱਧ ਰਹੀ ਹੈ। ਉਹ ਦੱਸਦੇ ਨੇ ਕਿ ਜ਼ਮੀਨ ਦੀ ਉਪਲਬਧਤਾ, ਬਿਜਲੀ ਦਾ ਬੁਨਿਆਦੀ ਢਾਂਚਾ, ਨਵਿਆਉਣਯੋਗ ਊਰਜਾ ਜਿਵੇਂ ਕਿ ਊਰਜੀ ਅਤੇ ਹਵਾ ਊਰਜਾ ਨਾਲ ਹੀ ਅਨੁਕੂਲ ਨਿਯਮ ਇਹਨਾਂ ਖੇਤਰਾਂ ਨੂੰ ਆਕਰਸ਼ਕ ਬਣਾ ਸਕਦੇ ਹੈ। ਮਾਹਰ ਇਹ ਵੀ ਦੱਸਦੇ ਹੈ ਕਿ ਨਮੀ ਖੋਰ ਨੂੰ ਵਧਾਉਂਦੀ ਹੈ ਤੇ ਇਸ ਦਾ ਮਤਲਬ ਹੈ ਕਿ ਇਮਾਰਤ ਨੂੰ ਠੰਡਾ ਕਰਨ ਦੇ ਲਈ ਵਧੇਰੇ ਊਰਜਾ ਦੀ ਜ਼ਰੂਰਤ ਹੈ, ਜੋ ਸੁੱਕੇ ਸਥਾਨਾਂ ਦੇ ਲਾਭਾਂ ਦੇ ਵਿੱਚ ਵਾਧਾ ਕਰਦਾ ਹੈ। ਗੂਗਲ, ਮਾਈਕਰੋਸਾਫਟ ਅਤੇ ਮੈਟਾ ਆਪਣੀਆਂ ਵਾਤਾਵਰਨ ਰਿਪੋਰਟਾਂ ਦੇ ਵਿੱਚ ਕਹਿੰਦੇ ਆ ਕਿ ਉਹ ਸੁੱਕੇ ਖੇਤਰਾਂ ਤੋਂ ਪਾਣੀ ਦੀ ਵਰਤੋਂ ਕਰ ਰਹੇ ਨੇ। ਕੰਪਨੀਆਂ ਦੀਆਂ ਸਭ ਤੋਂ ਤਾਜ਼ਾ ਵਾਤਾਵਰਨ ਰਿਪੋਰਟਾਂ ਦੇ ਅਨੁਸਾਰ ਗੂਗਲ ਕਹਿੰਦਾ ਹੈ ਕਿ ਉਹ ਜੋ ਪਾਣੀ ਕੱਢਦਾ ਹੈ ਉਸ ਦਾ ਚੌਦਾਂ ਫੀਸਦ ਪਾਣੀ ਦੀ ਕਮੀ ਦੇ ਉੱਚ ਜੋਖਮ ਵਾਲੇ ਖੇਤਰਾਂ ਤੋਂ ਤੇ ਚੌਦਾਂ ਫੀਸਦ ਮੱਧਮ ਜੋਖਮ ਵਾਲੇ ਖੇਤਰਾਂ ਤੋਂ ਆਉਂਦਾ ਹੈ, ਜਦਕਿ ਮਾਈਕਰੋਸਾਫਟ ਦਾ ਇਹ ਕਹਿਣਾ ਕਿ ਉਹ ਆਪਣੇ ਪਾਣੀ ਦਾ ਛਿਆਲੀ ਫੀਸਦ ਪਾਣੀ ਜਲ ਸੰਕਟ ਵਾਲੇ ਖੇਤਰਾਂ ਤੋਂ ਲੈਂਦਾ ਹੈ ਤੇ ਮੈਟਾ ਕਹਿੰਦਾ ਹੈ ਕਿ ਉਹ ਆਪਣੇ ਪਾਣੀ ਦਾ ਛੱਬੀ ਫੀਸਦ ਪਾਣੀ ਉੱਚ ਜਾਂ ਬਹੁਤ ਜ਼ਿਆਦਾ ਜਲ ਸੰਕਟ ਵਾਲੇ ਖੇਤਰਾਂ ਤੋਂ ਲੈ ਰਿਹਾ। ਹਾਲਾਂਕਿ ਡਬਲਿਊ ਐਸ ਨੇ ਕੋਈ ਅੰਕੜੇ ਨਹੀਂ ਦਿੱਤੇ। ਕੀ ਕੂਲਿੰਗ ਦੇ ਲਈ ਹੋਰ ਜਿਹੜਾ ਬਦਲ ਨੇ ਇਹਦੇ ਬਾਰੇ, ਐਡੇ ਐਡੇ ਕੰਪਿਊਟਰ ਜਿਹੜੇ ਸੁਪਰ ਕੰਪਿਊਟਰ ਚੱਲ ਰਹੇ ਨੇ। ਪ੍ਰੋ-, ਪ੍ਰੋਫੈਸਰ ਰੇਨ ਕਹਿੰਦੇ ਨੇ ਸੁੱਕੇ ਜਾਂ ਹਵਾ ਕੂਲਿੰਗ ਸਿਸਟਮ ਵਰਤੇ ਜਾ ਸਕਦੇ ਹੈ, ਪਰ ਪਾਣੀ ਅ- ਆਧਾਰਿਤ ਜਿਹੜਾ ਸਿਸਟਮਾਂ ਦੇ ਨਾਲੋਂ ਉਹ ਜ਼ਿਆਦਾ ਬਿਜਲੀ ਦੀ ਵਰਤੋਂ ਕਰਦੇ ਨੇ। ਮਾਈਕਰੋਸਾਫਟ, ਮੈਟਾ ਤੇ ਐਮਾਜ਼ਾਨ ਕਹਿੰਦੇ ਨੇ ਕਿ ਉਹ ਜਿਹੜਾ ਕਲੋਜ਼ਡ ਲੂਪ ਸਿਸਟਮ ਵਿਕਸਿਤ ਕਰ ਰਹੇ ਨੇ, ਜਿੱਥੇ ਪਾਣੀ ਜਾਂ ਕੋਈ ਹੋਰ ਤਰਲ ਪਦਾਰਥ ਵਾਸ਼ਪੀਕਰਨ ਜਾਂ ਬਦਲਣ ਦੀ ਜ਼ਰੂਰਤ ਤੋਂ ਬਿਨਾਂ ਸਿਸਟਮ ਦੇ ਆਲੇ ਦੁਆਲੇ ਘੁੰਮਦਾ ਹੈ। ਦੁਬੇ ਦਾ ਮੰਨਣਾ ਹੈ ਕਿ ਇਹ ਸੰਭਾਵਨਾ ਹੈ ਕਿ ਭਵਿੱਖ ਦੇ ਵਿੱਚ ਸੁੱਕੇ ਖੇਤਰਾਂ ਦੇ ਵਿੱਚ ਅਜਿਹੇ ਸਿਸਟਮਾਂ ਦੀ ਵਿਆਪਕ ਤੌਰ ਦੇ ਉੱਤੇ ਲੋੜ ਹੋਵੇਗੀ, ਪਰ ਉਹ ਕਹਿੰਦੇ ਨੇ ਕਿ ਉਦਯੋਗ ਅਜੇ ਵੀ ਉਹਨਾਂ ਨੂੰ ਅਪਣਾਉਣ ਦੇ ਬਹੁਤ ਸ਼ੁਰੂਆਤੀ ਪੜਾਅ ਦੇ ਉੱਤੇ ਹੈ। ਜਰਮਨੀ, ਫਿਨਲੈਂਡ ਤੇ ਡੈਨਮਾਰਕ ਸਮੇਤ ਦੇਸ਼ਾਂ ਦੇ ਵਿੱਚ ਅਜਿਹੀਆਂ ਯੋਜਨਾਵਾਂ ਚੱਲ ਰਹੀਆਂ ਨੇ ਜਾਂ ਬਣਾਈਆਂ ਜਾ ਰਹੀਆਂ, ਜਿਨ੍ਹਾਂ ਦੇ ਵਿੱਚ ਡਾਟਾ ਕੇਂਦਰਾਂ ਤੋਂ ਗਰਮੀ ਨੂੰ ਸਥਾਨਕ ਘਰਾਂ ਦੇ ਵਿੱਚ ਵਰਤੋਂ ਦੇ ਲਈ ਮੁੜ ਹਾਸਲ ਕੀਤਾ ਜਾ ਸਕੇ। ਮਾਹਰਾਂ ਦਾ ਕਹਿਣਾ ਕਿ ਕੰਪਨੀਆਂ ਆਮ ਤੌਰ ਦੇ ਉੱਤੇ ਸਾਫ਼, ਤਾਜ਼ੇ ਪਾਣੀ ਦੀ ਵਰਤੋਂ ਕਰਨਾ ਪਸੰਦ ਕਰਦੀਆਂ ਨੇ, ਜਿਵੇਂ ਕਿ ਪੀਣ ਦੇ ਲਈ ਵਰਤੇ ਜਾਣ ਵਾਲਾ ਪਾਣੀ, ਕਿਉਂਕਿ ਇਹ ਬੈਕਟੀਰੀਆ ਦੇ ਵਾਧੇ ਜਮ੍ਹਾਂ ਹੋਣ ਤੇ ਖੋਰ ਦੇ ਜੋਖਮ ਨੂੰ ਘਟਾਉਂਦਾ ਹੈ।
ਅੱਜ ਵੀ ਫਿਨਲੈਂਡ ਦਾ ਪਾਣੀ ਜਿਹੜਾ ਤੁਸੀਂ ਆਪਣੀ ਟੂਟੀ ਖੋਲ੍ਹੋ ਭਾਈ ਪੀਓ, ਦੁਨੀਆ ਦਾ ਬੈਸਟ ਪਾਣੀ ਮੰਨਿਆ ਜਾਂਦਾ ਅਜੇ। ਪਰ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਸਮੁੰਦਰਾਂ ਦੇ ਵਿੱਚ ਜਿਹੜਾ ਸਿਟੀ ਦੀ ਬਰਫ਼ ਵੀ ਉਹਨਾਂ ਨੇ ਸਿੱਟਣ ਨੂੰ ਜਿਹੜਾ ਮਨ੍ਹਾ ਕਰ ਦਿੱਤਾ ਸਮੁੰਦਰਾਂ ਦੇ ਵਿੱਚ ਕਿ ਇਹ ਜਿਹੜਾ ਗੰਦ ਪਾ ਰਹੇ ਹੋ, ਪੋਲੂਸ਼ਨ ਕਰ ਰਹੇ ਹੋ ਤੁਸੀਂ ਸਮੁੰਦਰਾਂ ਨੂੰ, ਤੇ ਸਖਤ ਕਦਮ ਚੱਕੇ ਉਹਨਾਂ 'ਤੇ ਵੀ। ਤੇ ਇਸੇ ਤਰ੍ਹਾਂ ਉਹ ਕਹਿੰਦੇ ਨੇ, ਮਾਹਰਾਂ ਦਾ ਕਹਿਣਾ ਕਿ ਕੰਪਨੀਆਂ ਆਮ ਤੌਰ ਦੇ ਉੱਤੇ ਸਾਫ਼ ਤਾਜ਼ੇ ਪਾਣੀ ਦੀ ਵਰਤੋਂ ਕਰਨਾ ਪਸੰਦ ਕਰਦੀਆਂ ਨੇ, ਜਿਵੇਂ ਕਿ ਪੀਣ ਦੇ ਲਈ ਵਰਤੇ ਜਾਣ ਵਾਲਾ ਪਾਣੀ, ਕਿਉਂਕਿ ਇਹ ਬੈਕਟੀਰੀਆ ਦੇ ਵਾਧੇ ਜਮ੍ਹਾਂ ਹੋਣ ਤੇ ਖੋਰ ਦੇ ਜੋਖਮ ਨੂੰ ਘਟਾਉਂਦਾ ਹੈ। ਹਾਲਾਂਕਿ ਕੁਝ ਕੰਪਨੀਆਂ ਸਮੁੰਦਰੀ ਪਾਣੀ ਜਾਂ ਉਦਯੋਗਿਕ ਗੰਦੇ ਪਾਣੀ ਵਰਗੇ ਗੈਰ ਪੀਣਯੋਗ ਪਾਣੀ ਦੇ ਸਰੋਤਾਂ ਦੀ ਵਰਤੋਂ ਵਧਾ ਰਹੀਆਂ ਨੇ। ਕੀ ਲਾਭ ਵਾਤਾਵਰਨ ਦੀ ਲਾਗਤ ਦੇ ਉੱਤੇ ਯੋਗ ਨੇ? ਏ ਆਈ ਜਿਹੜੀ ਹੈ, ਆਰਟੀਫਿਸ਼ੀਅਲ ਇੰਟੈਲੀਜੈਂਸੀ, ਪਹਿਲਾਂ ਹੀ ਗ੍ਰਹਿ 'ਤੇ ਦਬਾਅ ਘਟਾਉਣ ਦੇ ਵਿੱਚ ਮਦਦ ਕਰਨ ਦੇ ਲਈ ਵਰਤਿਆ ਜਾ ਰਿਹਾ। ਉਦਾਹਰਨ ਦੇ ਲਈ ਸ਼ਕਤੀਆਂ ਸ਼ਕਤੀਸ਼ਾਲੀ ਗਰੀ ਜਿਹੜੇ ਨੇ ਗ੍ਰੀਨ ਹਾਊਸ, ਪਹਿਲਾਂ ਕਿੰਨਾ ਰੌਲਾ ਪਿਆ ਰਿਹਾ। ਮੂੰਹ ਦੇ ਸਵਾਦ ਦੇ ਲਈ ਜਿਹੜਾ ਆਪਾਂ ਮੀਟ ਤਿਆਰ ਕਰਦੇ ਹਾਂ, ਅੱਜ ਉਹੀ ਚੀਜ਼ਾਂ ਨੂੰ ਬੰਦ ਕਰਕੇ ਵੈਜੀਟੇਰੀਅਨ ਫੂਡ ਇਹਨਾਂ ਮੁਲਕਾਂ ਦੇ ਵਿੱਚ ਲਾਗੂ ਕੀਤੇ ਜਾ ਰਹੇ ਹੈ। ਤੁਸੀਂ ਐਡਵਰਟਾਈਜ਼ਮੈਂਟ ਦੇ ਵਿੱਚ ਦੇਖੋ, ਪਹਿਲਾਂ ਜਿਹੜਾ ਮੀਟ ਦੀਆਂ ਮਸ਼ਹੂਰੀਆਂ ਜਾਂ ਬਰਗਰ ਦੀਆਂ ਮਸ਼ਹੂਰੀਆਂ ਆਉਂਦੀਆਂ ਸੀ ਮੀਟ ਦੀਆਂ, ਅਤੇ ਅੱਜ ਕੱਲ੍ਹ ਉਹੀ ਵੈਜੀ ਜਿਹੜੀਆਂ ਨੇ ਚਾਹੇ ਆ ਰਹੇ ਨੇ ਆਪਣੇ ਜਿਹੜੇ ਬਹੁਤ ਸਾਰੀਆਂ ਮਸ਼ਹੂਰੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾ ਰਹੀਆਂ ਕਿ ਲੋਕ ਜਿਹੜਾ ਨੇ ਵੈਜੀਟੇਰੀਅਨ ਖਾਣਾ ਵੱਲ ਨੂੰ ਜਿਹੜਾ ਆਪਣਾ ਧਿਆਨ ਕੇਂਦਰਿਤ ਕਰਨ। ਗ੍ਰੀਨ ਹਾਊਸ ਗੈਸ ਮੀਥੇਨ ਦੇ ਲੀਕ ਨੂੰ ਜਿਹੜਾ ਲੱਭਣ ਦੇ ਵਿੱਚ ਮਦਦ ਕਰਨ ਦੇ ਲਈ ਸੰਯੁਕਤ ਰਾਸ਼ਟਰ ਦੀ ਬੱਚਿਆਂ ਦੀ ਏਜੰਸੀ ਹੈ ਯੂਨੀਸੇਫ, ਉਹਦੇ ਵਿੱਚ ਜਿਹੜਾ ਇਨੋਵੇਸ਼ਨ ਦਫ਼ਤਰ ਦੇ ਗਲੋਬਲ ਡਾਇਰੈਕਟਰ ਥਾਮਸ ਡੇਵਿਨ ਦੱਸਦੇ ਹੈ ਕਿ ਏ ਆਈ ਸਿੱਖਿਆ, ਸਿਹਤ ਅਤੇ ਸੰਭਾਵੀ ਤੌਰ ਦੇ ਉੱਤੇ ਜਲਵਾਯੂ ਪਰਿਵਰਤਨ ਦੇ ਵਿੱਚ ਦੁਨੀਆ ਭਰ ਦੇ ਬੱਚਿਆਂ ਦੇ ਲਈ ਇੱਕ ਗੇਮ ਚੇਂਜਰ ਹੋ ਸਕਦਾ ਹੈ। ਪਰ ਉਹ ਕਹਿੰਦੇ ਨੇ ਕਿ ਉਹ ਕੰਪਨੀਆਂ ਨੂੰ ਸਭ ਤੋਂ ਸ਼ਕਤੀਸ਼ਾਲੀ ਤੇ ਉੱਨਤ ਮਾਡਲ ਜਿਹੜਾ ਹਾਸਲ ਕਰਨ ਦੀ ਬਜਾਏ ਕੁਸ਼ਲਤਾ ਤੇ ਪਾਰਦਰਸ਼ਤਾ ਵੱਲ ਇੱਕ ਦੂਜੇ ਦੇ ਨਾਲ ਦੌੜਦੇ ਦੇਖਣਾ ਚਾਹੁੰਦੇ ਆ। ਇਹ ਵੀ ਦੇਖਦੇ ਦੇਖਣਾ ਚਾਹਣਗੇ ਕਿ ਕੰਪਨੀਆਂ ਆਪਣੇ ਮਾਡਲਾਂ ਨੂੰ ਓਪਨ ਸੋਰਸ ਬਣਾਉਂਦੀਆਂ ਨੇ, ਜਿਸ ਦਾ ਅਰਥ ਹੈ ਕਿ ਉਹਨਾਂ ਨੂੰ ਹਰ ਕਿਸੇ ਦੇ ਲਈ ਵਰਤਣ ਤੇ ਅਨੁਕੂਲ ਬਣਾਉਣ ਦੇ ਲਈ ਉਪਲਬਧ ਕਰਵਾਉਣਾ ਹੈ। ਡੇਵਿਨ ਦਾ ਤਰਕ ਹੈ ਕਿ ਨਾਲ ਹੀ ਸਿਖਲਾਈ ਮਾਡਲਾਂ ਦੀ ਸ਼ਕਤੀ ਤੇ ਪਾਣੀ ਦੀ ਤੀਬਰ ਪ੍ਰਕਿਰਿਆ ਦੀ ਜ਼ਰੂਰਤ ਘਟ ਜਾਵੇਗੀ ਤੇ ਉਹਨਾਂ ਨੂੰ ਵੱਡੀ ਮਾਤਰਾ ਦੇ ਵਿੱਚ ਡਾਟਾ ਦਿੱਤਾ ਜਾ ਜਾਂਦਾ ਹੈ, ਜਿਸ ਨੂੰ ਲੈ ਕੇ ਉਹ ਪ੍ਰਕਿਰਿਆ ਕਰਦੇ ਨੇ ਤੇ ਉਸੇ ਦੇ ਆਧਾਰ ਦੇ ਉੱਤੇ ਪ੍ਰਤੀਕਿਰਿਆ ਕਰਦੇ ਹੈ। ਹਾਲਾਂਕਿ ਇੱਕ ਸੁਤੰਤਰ ਖੋਜਕਰਤਾ ਲੋਰੇਨਾ ਜ਼ੋਮੇ ਪਲਸੀ ਦਾ ਕਹਿਣਾ ਹੈ ਕਿ ਏ ਆਈ ਦੇ ਵਿਸ਼ਾਲ ਵਿਕਾਸ ਨੂੰ ਵਾਤਾਵਰਨ ਪੱਖੋਂ ਟਿਕਾਊ ਬਣਾਉਣ ਦਾ ਕੋਈ ਤਰੀਕਾ ਨਹੀਂ ਹੈ। ਲੋਰੇਨ ਨੇ ਕਈ ਯੂਰਪੀਅਨ ਸਰਕਾਰਾਂ, ਯੂਰਪੀਅਨ ਯੂਨੀਅਨ ਤੇ ਸੰਯੁਕਤ ਰਾਸ਼ਟਰ ਸੰਸਥਾਵਾਂ ਨੂੰ ਸਲਾਹ ਵੀ ਦਿੱਤੀ ਹੈ ਕਿ ਐਥੀਕਲ ਟੈਕ ਸੁਸਾਇਟੀ ਨਾਮ ਦਾ ਇੱਕ ਨੈਟਵਰਕ ਵੀ ਚਲਾਉਂਦੇ ਨੇ। ਉਹਨਾਂ ਦੇ ਮੁਤਾਬਕ ਅਸੀਂ ਇਸ ਨੂੰ ਕੁਸ਼ਲ ਬਣਾ ਸਕਦੇ ਹਾਂ, ਪਰ ਇਸ ਨੂੰ ਵਧੇਰੇ ਕੁਸ਼ਲ ਬਣਾਉਣ ਦਾ ਮਤਲਬ ਹੈ ਕਿ ਅਸੀਂ ਵਧੇਰੇ ਵਰਤੋਂ ਪੈਦਾ ਕਰਨ ਜਾ ਰਹੇ ਹਾਂ।
ਲੰਬੇ ਸਮੇਂ ਤੋਂ ਵਿੱਚ ਸਾਡੇ ਕੋਲ ਵੱਡੇ ਅਤੇ ਤੇਜ਼ A I system ਬਣਾਉਣ ਦੇ ਲਈ ਇਸ ਮੁਕਾਬਲੇ ਨੂੰ ਕਾਇਮ ਰੱਖਣ ਦੇ ਲਈ ਲੋੜੀਂਦਾ ਕੱਚਾ ਮਾਲ ਨਹੀਂ ਹੈ। ਤਕਨੀਕੀ ਕੰਪਨੀਆਂ ਕੀ ਕਹਿੰਦੀਆਂ ਨੇ? ਗੂਗਲ, ਮਾਈਕਰੋਸਾਫਟ, A W S ਤੇ ਮੈਟਾ ਕਹਿੰਦੇ ਨੇ ਉਹ ਸਥਾਨਕ ਸਥਿਤੀਆਂ ਦੇ ਆਧਾਰ ਦੇ ਉੱਤੇ ਕੂਲਿੰਗ ਤਕਨੀਕਾਂ ਨੂੰ ਧਿਆਨ ਦੇ ਨਾਲ ਚੁਣਦੇ ਹੈ। ਉਹਨਾਂ ਸਾਰਿਆਂ ਨੇ ਵੀਹ ਸੌ ਤੀਹ ਤੱਕ ਪਾਣੀ ਸਕਾਰਾਤਮਕ ਹੋਣ ਦੇ ਟੀਚੇ ਰੱਖੇ ਹੈ। ਇਸ ਦਾ ਮਤਲਬ ਹੈ ਕਿ ਉਹ ਆਪਣੇ ਕਾਰਜਾਂ ਦੇ ਵਿੱਚ ਔਸਤਨ ਜਿੰਨਾ ਪਾਣੀ ਕੱਢਦੇ ਨੇ, ਉਸ ਦੇ ਨਾਲੋਂ ਜ਼ਿਆਦਾ ਪਾਣੀ ਵਾਪਸ ਦੇਣ ਦਾ ਟੀਚਾ ਰੱਖਦੇ ਹੈ। ਅਜਿਹਾ ਕਰਨ ਦੇ ਲਈ ਉਹ ਉਹਨਾਂ ਖੇਤਰਾਂ ਦੇ ਵਿੱਚ ਪਾਣੀ ਦੀ ਸਪਲਾਈ ਨੂੰ ਸੰਭਾਲਣ ਜਾਂ ਮੁੜ ਭਰਨ ਦੇ ਲਈ ਪ੍ਰੋਜੈਕਟਾਂ ਨੂੰ ਫੰਡ ਤੇ ਸਮਰਥਨ ਦਿੰਦੇ ਨੇ ਜਿੱਥੇ ਉਹ ਕੰਮ ਕਰਦੇ ਹੈ। ਉਦਾਹਰਨ ਦੇ ਵਜੋਂ ਜੰਗਲਾਂ ਜਾਂ ਗਿੱਲੀਆਂ ਜਿਹੜੀਆਂ ਨੇ ਗਿੱਲੀਆਂ ਜ਼ਮੀਨਾਂ ਨੂੰ ਬਹਾਲ ਕਰਕੇ, ਲੀਕੇਜ ਦਾ ਪਤਾ ਲਗਾ ਕੇ ਜਾਂ ਸਿੰਚਾਈ ਦੇ ਵਿੱਚ ਸੁਧਾਰ ਕਰਕੇ। A W S ਕਹਿੰਦਾ ਹੈ ਕਿ ਇਹ ਆਪਣੇ ਟੀਚੇ ਦੇ ਇਕਤਾਲੀ ਫੀਸਦ ਤੱਕ ਪਹੁੰਚ ਗਿਆ ਹੈ। ਮਾਈਕਰੋਸਾਫਟ ਦਾ ਕਹਿਣਾ ਹੈ ਕਿ ਉਹ ਸਹੀ ਰਸਤੇ ਦੇ ਉੱਤੇ ਹੈ ਤੇ ਗੂਗਲ ਤੇ ਮੈਟਾ ਦੇ ਵੱਲੋਂ ਪ੍ਰਕਾਸ਼ਿਤ ਅੰਕੜੇ ਦਰਸਾਉਂਦੇ ਨੇ ਜੋ ਉਹਨਾਂ ਵੱਲੋਂ ਮੁੜ ਪੂਰਤੀ ਕੀਤੀ ਜਾ ਰਹੀ ਰਾਸ਼ੀ ਦੇ ਵਿੱਚ ਜ਼ਿਕਰਯੋਗ ਵਾਧਾ ਹੋਇਆ ਹੈ। ਪਰ ਯੂਨੀਸੈਫ ਦੇ ਡੇਵਿਨ ਦਾ ਕਹਿਣਾ ਹੈ ਕਿ ਕੁੱਲ ਮਿਲਾ ਕੇ ਅਜਿਹੇ ਟੀਚਿਆਂ ਤੱਕ ਪਹੁੰਚਣ ਦੇ ਲਈ ਅਜੇ ਵੀ ਕਾਫੀ ਲੰਬਾ ਰਸਤਾ ਤੈਅ ਕਰਨਾ ਬਾਕੀ ਹੈ। ਓਪਨ ਏ ਆਈ ਦਾ ਕਹਿਣਾ ਕਿ ਉਹ ਜਲ ਅਤੇ ਊਰਜਾ ਕੁਸ਼ਲਤਾ ਤੇ ਸਖਤ ਮਿਹਨਤ ਕਰ ਰਿਹਾ ਹੈ ਤੇ ਇਹ ਵੀ ਕਹਿੰਦਾ ਹੈ ਕਿ ਕੰਪਿਊਟਿੰਗ ਪਾਵਰ ਦੀ ਸਭ ਤੋਂ ਵਧੀਆ ਵਰਤੋਂ ਬਾਰੇ ਵਿਚਾਰਸ਼ੀਲ ਰਹਿਣਾ ਬਹੁਤ ਮਹੱਤਵਪੂਰਨ ਹੈ। ਪਰ ਪ੍ਰੋਫੈਸਰ ਰੇਨ ਕਹਿੰਦਾ ਹੈ ਆਖਰ 'ਚ ਕਿ ਪਾਣੀ ਦੀ ਵਰਤੋਂ ਦੇ ਉੱਤੇ ਵਧੇਰੇ ਇਕਸਾਰ ਅਤੇ ਮਿਆਰੀ ਉਦਯੋਗ ਰਿਪੋਰਟਿੰਗ ਦੀ ਜ਼ਰੂਰਤ ਹੈ। ਜੇ ਅਸੀਂ ਇਸ ਨੂੰ ਮਾਪ ਨਹੀਂ ਸਕਦੇ ਤਾਂ ਅਸੀਂ ਇਸ ਦਾ ਪ੍ਰਬੰਧਨ ਨਹੀਂ ਕਰ ਸਕਾਂਗੇ। ਜੀ ਦੋਸਤੋ, ਇਹ ਸੀ ਜੀ ਬੜੀ ਦਿਲਚਸਪੀ ਵਾਲੀ ਗੱਲ। ਕੱਲੀਆਂ ਫਸਲਾਂ ਹੀ ਨਹੀਂ ਤੇ ਨਸਲਾਂ ਹੀ ਨਹੀਂ ਜਿਹੜਾ ਪਾਣੀ ਬਰਬਾਦ ਕਰ ਰਹੀਆਂ, ਜਿਹੜੀ ਇਹ ਮਸ਼ੀਨਰੀ ਹੈ ਉਹਨਾਂ ਨੂੰ ਠੰਡਾ ਰੱਖਣ ਦੇ ਲਈ ਖਾਸ ਕਰ ਅੱਜ ਦੀ ਜਿਹੜੀ ਨਵੀਂ ਤਕਨੀਕ ਹੈ A I, ਤੁਹਾਡੇ A I ਨੂੰ ਪੁੱਛੇ ਹਰ ਸਵਾਲ ਦੀ ਕੀਮਤ ਕਿਵੇਂ ਪੀਣ ਵਾਲੇ ਪਾਣੀ ਦੇ ਨਾਲ ਚੁਕਾਈ ਜਾ ਰਹੀ ਹੈ, ਅਦਾ ਕੀਤੀ ਜਾ ਰਹੀ ਹੈ। ਬਾਕਮਾਲ ਰਿਪੋਰਟ ਸੀ। ਪੰਜਾਬ ਨੂੰ ਝੋਨੇ ਨੇ ਖਾ ਲਿਆ ਤੇ ਹੁਣ ਦੁਨੀਆ ਨੂੰ ਇਹਨਾਂ ਵੱਡੀਆਂ ਮਸ਼ੀਨਾਂ ਨੇ, ਵੱਡੇ ਸੁਪਰ ਕੰਪਿਊਟਰਾਂ ਨੇ, ਜਿੱਥੇ ਡਾਟਾਬੇਸ ਜਿਹੜਾ ਸੇਫ ਰੱਖਿਆ ਜਾਂਦਾ ਹੈ, ਉਹਨਾਂ ਨੂੰ ਪਾਣੀਆਂ ਦੇ ਵਿੱਚ ਜਿਹੜਾ ਸਮੁੰਦਰਾਂ ਦੇ ਵਿੱਚ ਜਾਂ ਫਿਰ ਉੱਥੋਂ ਪਾਣੀ ਪੰਪ ਕਰਕੇ ਉਹਨਾਂ ਨੂੰ ਠੰਡਾ ਕਰਨ ਦੇ ਲਈ ਰੱਖਿਆ ਜਾਂਦਾ ਹੈ। ਤੇ ਇਹੋ ਜਿਹਾ ਇੱਕ ਜਿਹੜਾ ਫੁੱਟਬਾਲ ਦੀ ਗਰਾਊਂਡ ਜਿੱਡੇ ਜਿੱਡੇ ਇਹ ਕੰਪਿਊਟਰ ਨੇ ਤੇ ਇਹਨਾਂ ਨੂੰ ਠੰਡਾ ਰੱਖਣ ਦੇ ਲਈ ਕੀ ਕੁਝ ਕਰਨਾ ਪੈ ਰਿਹਾ ਹੈ। ਤੇ ਲੋ ਦੋਸਤੋ, ਤੇ ਪਾਣੀ ਦਾ ਸਵਾਲ ਫਿਰ ਅੱਜ ਬਣਿਆ।